ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੱਲ ਅੱਜ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਬਾਰੇ ਕਰਾਂਗੇ, ਧਿਆਨ ਨਾਲ ਸੁਣਨਾ ਵੀਡੀਓ ਨੂੰ। ਤੁਹਾਨੂੰ ਪਤਾ ਕਿ ਜ਼ਾਲਮ ਸਰਕਾਰਾਂ ਚਾਹੇ ਕੋਈ ਮਰਜ਼ੀ ਹੋਣ, ਚਾਹੇ ਤੋਂ ਪਿਛਲੀਆਂ ਲੰਘ ਗਈਆਂ ਹੋਣ, ਚਾਹੇ ਹੋਣ ਵਾਲੀ ਹੋਵੇ, ਸਿੱਖਾਂ ਦੇ ਲਈ ਨਿਆਂ ਕਿਸੇ ਸਰਕਾਰ ਕੋਲੇ ਨਹੀਂ। ਸਿੱਖਾਂ ਦਾ ਮਸਲਾ ਕਿਸੇ ਸਰਕਾਰ ਕੋਲੇ ਅੱਜ ਤੱਕ ਹੱਲ ਨਹੀਂ ਹੋਇਆ। ਬੇਅਦਬੀ ਸਾਡੀ ਅੱਜ ਫੇਰ ਦਰਬਾਰ ਸਾਹਿਬ ਦੇ ਕੋਲੇ ਇੱਕ ਹੋ ਗਈ ਅੱਜ, ਜਿਹੜੀ ਇੱਕ ਦੁਕਾਨਦਾਰ ਵੱਲੋਂ ਗੁਰੂ ਦੀਆਂ ਪਾਵਨ ਜਿਹੜੀਆਂ ਗੁਟਕਾ ਸਾਹਿਬ ਨੇ, ਹੋਰ ਬੀੜਾਂ ਨੇ, ਉਹਨੂੰ ਬੋਰੀ ਦੇ ਵਿੱਚ ਪਾ ਕੇ ਅੰਦਰ ਜਿਹੜਾ ਮਿੱਟੀ ਵਾਲੇ ਕਮਰੇ ਦੇ ਵਿੱਚ ਰੱਖਿਆ ਹੋਇਆ ਸੀ। ਤੇ ਬੜੀ ਮੰਦਭਾਗੀ ਜਿਹੜੀ ਇਹ ਘਟਨਾ ਗੀ। ਸਰਕਾਰ ਇਹਨਾਂ ਉੱਤੇ ਜਿਹੜੀਆਂ, ਤੁਹਾਨੂੰ ਪਹਿਲਾਂ ਦੱਸ ਦਾਂਗਾ ਕਿ ਸਰਕਾਰਾਂ ਤੋਂ ਸਿੱਖ ਕੌਮ ਨੂੰ ਕੋਈ ਆਸ ਨਹੀਂ। ਕਿਉਂਕਿ ਆਸ ਕਿਉਂ ਨਹੀਂ? ਇਹਦਾ ਕਹਿਣ ਦਾ ਮਤਲਬ ਮੇਰਾ ਇਹ ਆ ਕਿ ਜਿਹੜੇ 30-30, 32-32 ਸਾਲ ਦੇ ਜਿਹੜੇ ਨੌਜਵਾਨ ਸਾਡੇ ਜੇਲ੍ਹਾਂ ਦੇ ਵਿੱਚ ਬੰਦ ਆ, ਉਹ ਦੋ ਦੋ ਸਜ਼ਾਵਾਂ ਕੱਟ ਚੁੱਕੇ ਨੇ। ਉਹ ਕਿਤੇ ਤੁਹਾਡੇ ਭਗਵੰਤ ਮਾਨ ਦੇ ਹੰਝੂ ਨਹੀਂ ਆਏ ਅੱਖ ਦੇ ਵਿੱਚੋਂ ਕਿ ਉਹ ਨੌਜਵਾਨ ਵੀ ਕਿਸੇ ਦੇ ਪੁੱਤ ਨੇ, ਧੀਆਂ ਦੇ ਬਾਪ ਨੇ, ਭੈਣਾਂ ਦੇ ਭਰਾ ਨੇ। ਤੇ ਜੇ ਕੇਜਰੀਵਾਲ ਜਿਹੜਾ ਉੱਥੇ ਦਿੱਲੀ ਵਿੱਚ ਫੜਿਆ ਹੋਇਆ ਸ਼ਰਾਬ ਘੁਟਾਲੇ ਦੇ ਵਿੱਚ, ਮੁੱਖ ਮੰਤਰੀ ਜਾਂਦਾ ਪੰਜਾਬ ਦਾ ਉੱਥੇ ਤੇ ਰੋਂਦਾ ਗਾ, ਉੱਥੇ ਜਾ ਕੇ ਲਾਲੇ ਦੇ ਗਲ ਲੱਗ ਕੇ ਰੋਂਦਾ ਗਾ। ਇੱਥੇ 30-30 ਸਾਲ, 32-32 ਸਾਲ ਹੋ ਗਏ, ਕਦੇ ਉਹਨਾਂ ਨੂੰ ਯਾਦ ਕਰਕੇ ਰੋਇਆ ਗਾ? ਇੱਥੇ ਨੌਜਵਾਨ ਮਰ ਰਹੇ ਨੇ, ਤੜਫ ਰਹੇ ਨੇ। ਹੋ ਸਕਦਾ ਕਿਤੇ ਨਕਲੀ ਹੰਝੂ ਵਹਾਤਾ ਹੋਵੇ। ਭਗਵੰਤ ਮਾਨ ਜੀ, ਇਹਨਾਂ ਗੱਲਾਂ ਬਾਰੇ ਤੁਸੀਂ ਗੌਰ ਜ਼ਰੂਰ ਕਰਿਓ ਤੇ ਨਹੀਂ ਆਉਣ ਵਾਲੀ 2027 ਦੇ ਵਿੱਚ ਤੁਹਾਨੂੰ ਜਿਹੜੀ ਮੂੰਹ ਦੀ ਖਾਣੀ ਪਵੇਗੀ। ਤੁਹਾਡਾ ਜਿਹੜਾ ਹਾਲ ਜਿਹੜਾ ਬਾਦਲ ਤੇ ਅਕਾਲੀ ਦਲ ਦੇ ਨਾਲ ਹੋਇਆਗਾ, ਇਸ ਤੋਂ ਵੀ ਭੈੜਾ ਹੋਵੇਗਾ। ਪਟੀਸ਼ਨ ਪਾਈ ਹੈ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਨੇ ਕਿ ਉਹਨਾਂ ਤੇ ਜਿਹੜੀ ਲੱਗੀ ਹੈ NSA, ਸਰਕਾਰ ਤੁਰੰਤ ਹਟਾਵੇ। ਉਹ ਤੇ ਪਾਰਟੀ ਬਣਾਇਆ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਨੂੰ। ਜਿਨ੍ਹਾਂ ਨੇ ਨੌਜਵਾਨ ਬੰਦ ਕੀਤੇ ਨੇ, ਯਾਰ ਕੀ ਕਸੂਰ ਆ? ਕੋਈ ਅੰਮ੍ਰਿਤ ਛਕਾਉਂਦਾ, ਨਸ਼ੇ ਉਹ ਕਰਦਾ, ਕਿਹਦੀ ਤੋਪ ਚਲਾਤੀ, ਕਿਹੜਾ ਬੰਬ ਫੜਿਆ ਗਿਆ, ਕਿਹਦੇ ਛੁਰਾ ਮਾਰਤਾ ਉਹਨਾਂ ਨੇ, ਕੌਣ ਮਰਿਆ ਕੋਈ ਬੰਦਾ? ਜੇ ਮੰਨ ਲਓ ਇੰਨੇ ਇਕੱਠ ਦੇ ਵਿੱਚ ਮਾੜੀ ਮੋਟੀ ਤੂੰ ਤੂੰ ਮੈਂ ਹੋ ਗਈ ਇੱਕ ਦੂਜੇ ਦੇ, ਮਾੜਾ ਮੋਟਾ ਕੁਛ ਵੱਜ ਗਿਆ, ਇਹਦਾ ਮਤਲਬ ਤਾਂ NSA ਲਗਾ ਕੇ ਬਾਹਰ ਸੁੱਟ ਦਿਓ ਤੁਸੀਂ।
ਇਹ ਸਿੱਖਾਂ ਦੇ ਨਾਲ ਧੱਕਾ ਨਹੀਂ ਤੇ ਹੋਰ ਕੀ ਹੈ ਇਹ? ਉਹ ਬੰਦਾ ਐਮਪੀ ਵੀ ਜਿੱਤ ਗਿਆ, ਤੁਹਾਡੀ ਸੰਵਿਧਾਨ ਦੀ ਸਹੁੰ ਵੀ ਚੁੱਕ ਗਿਆ ਤੇ ਤੁਸੀਂ ਸਹੁੰ ਚੁੱਕਣ ਤੋਂ ਬਾਅਦ ਵੀ ਨਹੀਂ ਛੱਡ ਰਹੇ ਉਹਨੂੰ। ਭਾਈ ਅਮ੍ਰਿਤਪਾਲ ਸਿੰਘ ਨੂੰ ਚਿੱਠੀਆਂ ਲਿਖਣੀਆਂ ਪੈ ਰਹੀਆਂ ਨੇ ਲੋਕ ਸਭਾ ਦੇ ਸਪੀਕਰ ਨੂੰ। ਤੁਹਾਡਾ ਫਰਜ਼ ਨਹੀਂ ਬਣਦਾ, ਲੋਕ ਸਭਾ ਦੇ ਸਪੀਕਰ ਦਾ ਫਰਜ਼ ਨਹੀਂ ਬਣਦਾ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਬੁਲਾਵੇ, ਜਾਂ ਤੁਹਾਡੀ ਸਰਕਾਰ ਦਾ ਫਰਜ਼ ਨਹੀਂ ਬਣਦਾ ਕਿ ਭਾਈ ਜਿਹੜੇ ਅਮ੍ਰਿਤਪਾਲ ਸਿੰਘ ਹੁਣ ਐਮਪੀ ਬਣ ਗਏ ਨੇ, ਜਿੱਤ ਗਏ ਨੇ, ਤੇ ਉਹਨੂੰ NSA ਹਟਾ ਕੇ ਉਹਨੂੰ ਜੇਲ੍ਹ 'ਚ ਬਾਹਰ ਕੱਢੇ? ਤੁਹਾਡੇ ਨੂੰ ਕੀ ਖਤਰਾ ਹੈਗਾ ਦੱਸੋ? ਤੁਹਾਨੂੰ ਜਿਹੜਾ ਇੱਕੋ ਇੱਕ ਡਰ ਆ ਵੀ ਕਦੇ ਪੰਜਾਬ ਦੇ ਵਿੱਚ ਆ ਕੇ ਵੋਟਾਂ ਰਾਜ, ਵੋਟ ਰਾਜ ਨਾ ਕਦੇ ਖੜਾ ਕਰ ਦੇ ਭਾਈ ਅਮ੍ਰਿਤਪਾਲ ਸਿੰਘ, ਇਹਦਾ ਡਰ ਆ ਤੁਹਾਨੂੰ, ਹੋਰ ਕਿਸੇ ਦਾ ਡਰ ਨਹੀਂ। ਤੁਹਾਡੀ ਕੁਰਸੀ ਨਾ ਕਿਤੇ ਵਗ ਜਾਵੇ, ਇਹਦਾ ਡਰ ਆ, ਇਹ ਤਾਂ ਜਾਊਗੀ ਜਾਊਗੀ ਹਰ ਹਾਲਤ ਦੇ ਵਿੱਚ। ਅੱਜ ਇਸ ਵੀਡੀਓ ਨੂੰ ਸਾਂਭ ਕੇ ਰੱਖ ਲਓ, ਜੇ ਨਾ ਗਈ 2027 'ਚ ਮੈਨੂੰ ਕਹਿ ਦਿਓ। ਭਗਵੰਤ ਮਾਨ ਜੀ, ਤੁਹਾਡੀ ਕੁਰਸੀ ਨਹੀਂ ਬਚਦੀ 2027 ਤੱਕ। ਬੁਰੀ ਤਰ੍ਹਾਂ ਹਾਰੋਗੇ ਤੁਸੀਂ, ਅਕਾਲੀ ਦਲ ਵਰਗਾ ਜਿਹੜਾ ਹਾਲ ਹੋਊਗਾ ਤੁਹਾਡਾ। ਅੱਜ ਇਹ ਵੀਡੀਓ ਸਾਂਭ ਕੇ ਰੱਖ ਲਓ, ਇਹ ਭਵਿੱਖਬਾਣੀ ਕਹਿ ਦਿਓ, ਇਹਨੂੰ ਜੋ ਮਰਜ਼ੀ ਕਹਿ ਦਿਓ। ਜਿਸ ਤਰ੍ਹਾਂ ਤੁਸੀਂ ਜ਼ੁਲਮ ਕਰ ਰਹੇ ਹੋ ਸਿੱਖਾਂ ਉੱਤੇ, ਉਹ ਬੰਦੀ ਸਿੰਘ ਛੱਡਣੇ ਦਾ ਕੀ ਸੀ ਸਾਡੇ ਜਿਹੜੇ 30-30 ਸਾਲਾਂ ਤੋਂ, 32-32 ਸਾਲਾਂ ਤੋਂ ਜਿਹੜੇ ਅੰਦਰ ਬੰਦ ਨੇ, ਸਜ਼ਾਵਾਂ ਦੁੱਗਣੀਆਂ ਕੱਟ ਰਹੇ ਨੇ, ਤੇ ਉਹਨਾਂ ਵਾਸਤੇ ਬਾਜ ਤਾਂ ਕੀ ਚੱਕਣੀ ਸੀ, 40-50 ਬੰਦੀ ਸਿੰਘ ਹੋਰ ਬਣਾ ਦਿੱਤੇ। ਹੁਣ ਭਾਈ ਅਮ੍ਰਿਤਪਾਲ ਸਿੰਘ ਦੇ ਭਰਾ ਨੂੰ ਚੱਕ ਲਿੱਤਾ, ਫੇਰ ਪੁਲਿਸ ਰਿਮਾਂਡ ਲੈ ਲਿਆ। ਇਹ ਕਿਹੜੀ ਬਹਾਦਰੀ ਹੈ ਤੁਹਾਡੀ? ਕੀ ਕਰਨ ਲੱਗੇ ਹੋ ਤੁਸੀਂ? ਉਹ ਜਿੰਮ ਲਾਉਂਦਾ ਨੌਜਵਾਨ, ਉਹਦੇ ਵਿੱਚ ਜੇ ਸਟੀਰੋਇਡ ਗੋਲੀਆਂ ਨੇ, ਉਹ ਬੰਦਾ ਖਾ ਲੇ ਤਾਂ ਉਹਦਾ ਪੋਜ਼ਿਟਿਵ ਆਊ ਆਊ। ਆਪਣਾ ਡੋਪ ਟੈਸਟ ਕੋਈ ਮਰਜ਼ੀ ਕਰਾ ਲੇ, ਕੋਈ ਮਰਜ਼ੀ, ਸਾਰੇ ਜਿੰਮ ਵਾਲੇ ਖਾਂਦੇ ਨੇ, ਉਹਨਾਂ ਦਾ ਕਰਵਾ ਕੇ ਦੇਖ ਲਓ। ਤੁਸੀਂ ਪਹਿਲਾਂ ਆਪਣੇ ਮੰਤਰੀਆਂ ਦਾ ਤੇ ਆਪ ਦਾ ਕਰਾ ਕੇ ਦੇਖੋ ਨਾ ਪਹਿਲਾਂ ਡੋਪ ਟੈਸਟ, ਤੁਹਾਡਾ ਨੈਗੇਟਿਵ ਆਊਗਾ। ਤੁਹਾਡੇ ਮੰਤਰੀ ਅੱਗ ਸਵਾਹ ਖਾਂਦੇ ਨੇ ਹਜ਼ਾਰਾਂ, ਫੀਮ ਭੁੱਕੀ ਤੋਂ ਬਿਨਾਂ ਉਹ ਚੱਲ ਨਹੀਂ ਸਕਦੇ, ਡੋਡਿਆਂ ਦੀ ਖੇਤੀ ਦੀ ਮੰਗ ਕਰ ਰਹੇ ਨੇ। ਕਹਿਣ ਦਾ ਭਾਵ ਕਿ ਮੇਰਾ ਇਹ ਆ ਕਿ ਤੁਸੀਂ ਅੱਜ ਇਹ ਬੰਦਾ ਜਿੱਤ ਗਿਆ, ਫਿਰ ਵੀ ਤੁਸੀਂ ਉਹਦਾ ਖਹਿੜਾ ਛੱਡਦੇ। ਜੇ ਬੰਦਾ ਕੋਈ ਟਿਕ ਕੇ ਘਰੇ ਬਹਿ ਜੇ, ਫਿਰ ਵੀ ਤੁਸੀਂ ਉਹਦਾ ਖਹਿੜਾ ਛੱਡਦੇ। ਇਹ ਪਿਛਲੀਆਂ ਜ਼ਾਲਮਾਂ ਵੀ ਜਿਹੜੀਆਂ ਪਾਰਟੀਆਂ ਸੀ ਉਹ ਕਰਦੇ ਰਹੀਆਂ, ਉਹੀ ਹਾਲ ਜਿਹੜਾ ਭਗਵੰਤ ਮਾਨ ਜੀ ਤੁਸੀਂ ਫੜ ਲਿਆ। ਤੁਸੀਂ ਮੁੱਖ ਮੰਤਰੀ ਹੋ, ਨਿੱਕੀ ਮੋਟੀ ਕੋਈ ਪਦਵੀ ਨਹੀਂ ਇਹ ਕਿ ਤੁਸੀਂ ਨਿੱਕੀ ਨਿੱਕੀਆਂ ਨਿੱਕਾ ਗੱਲਾਂ ਉੱਤੇ ਜਿਹੜੀ ਇੱਕ ਇਹ ਭਰ ਲਿਆ ਕਿ ਤੁਸੀਂ ਆਪਣੇ ਅੰਦਰ ਦੂਜੀ ਜਿਹੜੀ ਧਿਰ ਨੂੰ ਖੁਸ਼ ਕਰਨ ਦੇ ਲਈ ਇੱਕ ਪਰਿਵਾਰ ਉੱਤੇ ਤੁਸੀਂ ਵਾਰ ਤੇ ਵਾਰ ਕਰ ਰਹੇ ਹੋ। ਉਹ ਪਰਿਵਾਰ ਸਾਰਾ ਸਿੱਖ ਕੌਮ ਦਾ ਪਰਿਵਾਰ ਆ, ਉਹ ਸਾਰੀ ਸਿੱਖ ਕੌਮ ਤੇ ਹਮਲਾ ਕਰਦੇ ਹੋ। ਜੇ ਤੁਸੀਂ ਇੱਕ ਇੱਕ ਸਿੱਖ ਤੇ ਹਮਲਾ ਹੁੰਦਾ, ਸਾਰੀ ਸਿੱਖ ਕੌਮ ਤੇ ਹਮਲਾ ਹੁੰਦਾ। ਬੇਅਦਬੀਆਂ ਜਿਹੜੇ ਮੁੱਦੇ ਨੇ, ਉਹਦਾ ਕੀ ਜਿਹੜੇ ਚੁੱਕਣੇ ਸੀ, ਉਹ ਨਿੱਤ ਨਵੇਂ ਵਧੀ ਜਾਂਦੇ ਨੇ। ਅੱਜ ਫੇਰ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਨੇੜੇ ਬੇਅਦਬੀ ਹੋਈ ਆ।
ਚਿੱਟੇ ਨਾਲ ਨੌਜਵਾਨ ਮਰ ਰਹੇ ਨੇ, ਉਹਨਾਂ ਵੱਲ ਤੁਹਾਡਾ ਕੋਈ ਧਿਆਨ ਨਹੀਂ। ਤੁਹਾਡਾ ਵੱਲ ਧਿਆਨ ਆ, ਆਹ ਲੋਕ ਸਭਾ ਦੀਆਂ ਵੋਟਾਂ ਆ ਗਈਆਂ, ਆਹ ਵਿਧਾਨ ਸਭਾ ਦੀਆਂ ਵੋਟਾਂ ਆ ਗਈਆਂ, ਆਹ ਜ਼ਿਮਨੀ ਚੋਣਾਂ ਆ ਗਈਆਂ, ਫਿਰ ਦਿੱਲੀ ਦੀਆਂ ਆ ਗਈਆਂ, ਫਿਰ ਉਧਰ ਗਾਹਾਂ ਹੋਰ ਸਟੇਟਾਂ ਦੀਆਂ ਆ ਗਈਆਂ, ਆਹ ਹੁਣ ਹਰਿਆਣੇ ਦੀਆਂ ਆ ਗਈਆਂ। ਤੁਹਾਡੇ ਪੱਲੇ ਤਾਂ ਸਿਰਫ ਕੁਰਸੀ, ਕੁਰਸੀ, ਕੁਰਸੀ। ਤੁਸੀਂ ਪ੍ਰਕਾਸ਼ ਬਾਦਲ ਨੂੰ ਕਹਿੰਦੇ ਹੁੰਦੇ ਸੀ ਕਿ ਬਾਦਲ ਦੇ ਨਾਲ ਕੋਈ ਰੁਪਈਆ ਲੈ ਗਿਆ ਉਹ। ਇੱਥੇ ਤਾਂ ਭਗਵੰਤ ਮਾਨ ਜੀ ਸਿਕੰਦਰ ਪਹਿਲੇ ਹੀ ਕਹਿ ਗਿਆ ਸੀ, ਸਿਕੰਦਰ ਦੇ ਹੱਥ ਜਿਹੜੇ ਖਾਲੀ ਗਏ ਨੇ, ਜਿਨ੍ਹਾਂ ਨੇ ਕਾਲ ਸੀ ਨਾ ਪਾਵੇ ਨਾਲ ਬੰਨ੍ਹਿਆ ਹੋਇਆ, ਤੇ ਉਹ ਵੀ ਇੱਥੋਂ ਜਹਾਨ ਤੋਂ ਤੁਰ ਚੁੱਕੇ ਨੇ। ਮਰ ਇੱਥੇ ਸਭ ਨੇ ਜਾਣਾ, ਰਹਿਣਾ ਕਿਸੇ ਨੇ ਨਹੀਂ। ਪਰ ਜਿਹੜਾ ਸੱਚਾ ਕੰਮ ਕਰ ਜਾਊਗਾ, ਕੌਮ ਦੇ ਵਾਸਤੇ ਕੰਮ ਕਰ ਜਾਊਗਾ, ਆਪਣੇ ਪੰਜਾਬ ਦੇ ਵਾਸਤੇ ਕੰਮ ਕਰ ਜਾਊਗਾ, ਪੰਜਾਬ ਦਾ ਜਿਹੜਾ ਪਾਣੀ ਆ ਉਹਨੂੰ ਜਿਹੜਾ ਪੰਜਾਬ ਦੇ ਵਿੱਚ ਹੀ ਰਹਿਣ ਦਿੱਤਾ ਜਾਊਗਾ, ਜਾਂ ਪੰਜਾਬ ਦੇ ਹੋਰ ਮੁੱਦੇ ਨੇ, ਜਾਂ ਸਿੱਖ ਕੌਮ ਦੇ ਮੁੱਦੇ ਨੇ, ਜਾਂ ਹੋਰ ਧਰਮਾਂ ਦੇ ਮੁੱਦੇ ਨੇ, ਜੇ ਉਹਨਾਂ ਨੂੰ ਤੁਸੀਂ ਸੰਜੀਦਗੀ ਨਾਲ ਜਿਹੜਾ ਉਠਾਓਗੇ, ਚੁੱਕੋਗੇ, ਤਾਂ ਤੁਹਾਡਾ ਇਤਿਹਾਸ ਲਿਖਿਆ ਜਾਣਾ ਕਿ ਫਲਾਨਾ ਮੁੱਖ ਮੰਤਰੀ ਵਧੀਆ ਆਇਆ ਸੀ। ਪਰ ਜੇਕਰ ਤੁਸੀਂ ਗੈਰਤਾ ਵਾਲੇ ਕੰਮ ਕਰੋਗੇ ਤਾਂ ਆਉਣ ਵਾਲੇ ਭਵਿੱਖ ਦੇ ਵਿੱਚ ਤੁਹਾਡਾ ਵੀ ਜਿਹੜਾ ਬੇਅੰਤਾ ਜਿਹੜਾ ਬੁੱਚੜ ਸੀ, ਜਿਨ੍ਹਾਂ ਨੇ ਨੌਜਵਾਨ ਦਾ ਜਿਹੜਾ ਹੋਲੀ ਖੇਡੀ ਸੀ, KPS Gill ਵਰਗਿਆਂ ਦਾ ਜਿਹੜਾ ਇਤਿਹਾਸ ਵਿੱਚ ਨਾਂ ਲਿਖਿਆ ਗਿਆ, ਉਹੀ ਤੁਹਾਡਾ ਲਿਖਿਆ ਜਾਊਗਾ। ਇਹ ਗੱਲਾਂ ਕੋਈ ਮੈਂ ਗੁੱਸੇ ਵਿੱਚ ਆ ਕੇ ਨਹੀਂ ਕਹਿ ਰਿਹਾ ਕਿ ਮੈਂ ਤੁਹਾਨੂੰ ਕੋਈ ਗੁੱਸਾ ਦਿਖਾ ਰਿਹਾ। ਇਹ ਲੋਕਾਂ ਦੇ ਸਵਾਲ ਨੇ, ਲੋਕ ਇਹ ਸਾਰੀਆਂ ਗੱਲਾਂ ਕਰਦੇ ਨੇ, ਉਹੀ ਸਵਾਲ ਤੁਹਾਨੂੰ ਸਾਨੂੰ ਰੱਖਣੇ ਪੈਂਦੇ ਨੇ ਤੁਹਾਡੇ ਸਾਹਮਣੇ ਕਿ ਲੋਕਾਂ ਵਿੱਚ ਤਰਾਹ ਤਰਾਹ ਮੱਚੀ ਪਈ ਆ। ਜਦੋਂ ਕੋਈ ਧਰਨੇ ਲੱਗ ਜਾਂਦੇ ਨੇ, ਤੁਹਾਡੀ ਸਰਕਾਰ ਫੇਰ ਹਰਕਤ 'ਚ ਆਉਂਦੀ ਆ, ਓਨਾ ਚਿਰ ਹਰਕਤ 'ਚ ਨਹੀਂ ਆਉਂਦੀ। ਕੋਈ ਸਰਕਾਰ ਹੀ ਲਾ ਲਓ। ਹੁਣ ਤੁਸੀਂ ਇਹ ਭਾਲਦੇ ਹੋ ਕਿ ਲੋਕ ਧਰਨੇ ਲਾਉਣ, ਮੁਜ਼ਾਹਰੇ ਕਰਨ, ਰੋਡ ਬੰਦ ਕਰਨ, ਲੋਕ ਪਰੇਸ਼ਾਨ ਹੋਣ, ਅਸੀਂ ਫੇਰ ਜਾ ਕੇ ਉਹਨੂੰ ਛੱਡਾਂਗੇ। ਇਹ ਮਾੜਾ ਮੋਟਾ ਆਪਣੀ ਅਕਲ ਤੋਂ ਕੰਮ ਲਵੋ ਤੇ ਜਿਹੜਾ ਭਾਈ ਅਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਨੂੰ ਜਿਹੜਾ ਬਿਨਾਂ ਸ਼ਰਤ ਤੇ ਰਿਹਾ ਕਰੋ, ਕਿਉਂਕਿ ਉਹ ਜਿਹੜਾ MP ਦੇ ਚੋਣਾਂ ਵਿੱਚ ਸਭ ਤੋਂ ਮਾਰਜਨ ਵੋਟਾਂ ਦੇ ਨਾਲ ਜਿੱਤਿਆ, ਵੱਡੀਆਂ ਵੋਟਾਂ ਦੇ ਨਾਲ, ਤੁਹਾਨੂੰ ਪਤਾ ਹੀ ਆ। ਇਹ ਤੁਸੀਂ ਇਸ ਤਰ੍ਹਾਂ ਨਾ ਸਿੱਖਾਂ ਨਾਲ ਕਰੋ ਵਿਤਕਰਾ, ਦੂਜੇ ਨੂੰ ਖੁਸ਼ ਕਰਨ ਦੇ ਜਿਹੜੇ ਚੱਕਰ ਦੇ ਵਿੱਚ ਤੁਸੀਂ ਆਪਣੀ ਕੁਰਸੀ ਨੂੰ ਖਤਰਾ ਪਾ ਲਓਗੇ। 2027 ਦੇ ਵਿੱਚ ਤੁਹਾਨੂੰ ਜਿਹੜੀ ਵੋਟ ਨਹੀਂ ਮਿਲਦੀ ਪੰਜਾਬ ਦੇ ਵਿੱਚੋਂ, ਭੁਲੇਖਾ ਕੱਢ ਦਿਓ ਮਨ ਦੇ ਵਿੱਚ। ਇਹ ਇੱਕ ਸਿੱਖ ਤੇ ਜ਼ੁਲਮ ਹੁੰਦਾ, ਸਾਰੀ ਕੌਮ ਤੇ ਜ਼ੁਲਮ ਹੁੰਦਾਗਾ, ਇਹ ਤੁਸੀਂ ਯਾਦ ਰੱਖ ਲਿਓ। ਇੱਕ ਪਰਿਵਾਰ ਦੇ ਨਾਲ ਤੁਸੀਂ ਕਿਹੜੀ ਕਿੜ ਕੱਢ ਰਹੇ ਹੋ?
ਕੱਲਾ ਭਾਈ ਅਮ੍ਰਿਤਪਾਲ ਸਿੰਘ ਨਹੀਂ, ਸਾਰੇ ਪਰਿਵਾਰਾਂ ਦੇ ਨਾਲ ਜਿਹੜੇ 30-40 ਬੰਦ ਹੋਰ ਨੇ ਨੌਜਵਾਨ। ਭਾਈ ਅਮ੍ਰਿਤਪਾਲ ਸਿੰਘ ਨੇ ਪਟੀਸ਼ਨ ਪਾਈ ਹੈ ਹਾਈ ਕੋਰਟ ਦੇ ਵਿੱਚ, ਤਾਂ ਪੰਜਾਬ ਸਰਕਾਰ ਨੂੰ ਤੇ ਸੈਂਟਰ ਸਰਕਾਰ ਨੂੰ ਇਹਦੇ ਧਿਰ ਬਣਾਇਆ ਹੋਇਆਗਾ। ਹੁਣ ਹਾਈ ਕੋਰਟ ਦਾ ਦੇਖਦੇ ਆ ਅਦਾਲਤ ਕੀ ਜਿਹੜਾ ਫੈਸਲਾ ਸੁਣਾਉਂਦੀ ਆ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਤੇ ਲੋਕ ਸਭਾ ਦੇ ਸਪੀਕਰ ਨੂੰ ਚਿੱਠੀਆਂ ਪਾਉਣੀਆਂ ਪੈ ਰਹੀਆਂ ਨੇ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਨੂੰ, ਪਰ ਫਰਜ਼ ਬਣਦਾ ਲੋਕ ਸਭਾ ਦੇ ਸਪੀਕਰ ਦਾ ਤੇ ਬਾਕੀ ਐਮਪੀਆਂ ਦਾ ਕਹਿਣ ਦਾ ਫਰਜ਼ ਬਣਦਾ ਕਿ ਭਾਈ ਅਮ੍ਰਿਤਪਾਲ ਸਿੰਘ ਦਾ ਜਿਹੜਾ ਹੱਕ ਆ, ਅਧਿਕਾਰ ਆ, ਇੱਕ ਡੈਮੋਕ੍ਰੇਸੀ ਹੱਕ ਆ ਜਿਹੜਾ ਬੰਦੇ ਦਾ, ਉਹਦਾ ਤੁਸੀਂ ਪੂਰਾ ਨਹੀਂ ਕਰਦੇ, ਉਹਨੂੰ ਜਲੀਲ ਕਰਨ ਤੇ ਲੱਗੇ ਹੋ ਜੇ ਉਹਦੇ ਪਰਿਵਾਰ ਨੂੰ। ਇਹ ਕਿੱਥੋਂ ਦਾ ਨਿਆਂ ਹੈ ਸਿੱਖਾਂ ਦੇ ਨਾਲ? ਇਹ ਸਰਾਸਰ ਧੱਕਾ ਨਹੀਂ ਇਹ? ਫਿਰ ਕਹਿੰਦੇ ਆ ਸਿੱਖ ਬੋਲਦੇ ਆ ਜੀ, ਸਿੱਖ ਉਹ ਸਿੱਖ ਤਾਂ ਬੋਲਣਗੇ, ਪਿੱਟਣਗੇ ਜਦੋਂ ਤੁਸੀਂ ਜ਼ੁਲਮ ਤੇ ਜ਼ੁਲਮ ਕਰੀ ਜਾਂਦੇ ਹੋ। ਮੇਰੀ ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਮੁੱਖ ਮੰਤਰੀ ਸਾਹਿਬ, ਮਾੜਾ ਮੋਟਾ ਦਿਮਾਗ ਤੋਂ ਬਹਿ ਕੇ ਸੋਚੋ ਕਿ ਵੋਟਾਂ ਤੁਹਾਨੂੰ ਕਿਸੇ ਦੂਜੀ ਹੋਰ ਕਮਿਊਨਿਟੀ ਨੇ ਇਕੱਲੀਆਂ ਨੇ ਨਹੀਂ ਪਾਈਆਂ, ਸਭ ਤੋਂ ਵੱਧ ਵੋਟਾਂ ਪਾਈਆਂ ਸਿੱਖਾਂ ਨੇ ਪਾਈਆਂ। ਕਿਉਂ ਪਾਈਆਂ? ਕਿ ਬਾਦਲ ਤੇ ਉਦੋਂ ਆਪਣੇ ਅਕਾਲੀਆਂ ਤੇ ਕਾਂਗਰਸੀਆਂ ਤੋਂ ਲੋਕ ਅੱਕ ਚੁੱਕੇ ਸੀ ਕਿ ਅਸੀਂ ਬਦਲਾਅ ਦੇਖਣਾ, ਤੀਜੀ ਪਾਰਟੀ ਵੇਖਣੀ ਆ। ਬਦਲਾਅ ਦੇਖ ਲਿਆ ਹੁਣ ਲੋਕਾਂ ਨੇ। ਤੇ ਭਗਵੰਤ ਮਾਨ ਜੀ, ਗੌਰ ਜ਼ਰੂਰ ਕਰਿਓ। ਹੋ ਸਕਦਾ ਜਿਹੜਾ ਵੀਡੀਓ ਨੂੰ ਤੁਸੀਂ ਸ਼ੇਅਰ ਕਰ ਦਿਓ। ਸ਼ੇਅਰ ਕਰਨ ਦਾ ਮਤਲਬ ਮੇਰਾ ਇਹ ਨਹੀਂ ਕਿ ਮੈਨੂੰ ਕੋਈ ਜ਼ਿਆਦਾ ਕੋਈ ਪ੍ਰਮੋਟ ਹੋ ਜੂ ਮੈਂ, ਕੋਈ ਜ਼ਿਆਦਾ ਮੈਨੂੰ ਕੋਈ ਉਹ ਬਣ ਜੂਗਾ, ਕੋਈ ਮੈਨੂੰ ਮੈਡਲ ਮਿਲ ਜੂਗਾ। ਮੈਂ ਤਾਂ ਹੱਥ ਬੰਨ੍ਹ ਕੇ ਤੁਹਾਨੂੰ ਇਹ ਕਹਿਣਾ, ਸ਼ੇਅਰ ਕਰਨ ਦਾ ਮਤਲਬ ਇਹ ਹੁੰਦਾ ਕਿ ਪੁਲਿਸ ਦੇ ਕੰਨਾਂ ਤੱਕ, ਸਰਕਾਰ ਦੇ ਕੰਨਾਂ ਤੱਕ ਜਾਂ ਕਿਸੇ ਦੀ ਆਵਾਜ਼ ਤਾਂ ਪਹੁੰਚੇ। ਸਰਕਾਰ ਗੁੰਗੀ ਬੋਲੀ ਹੁੰਦੀ ਆ, ਜਿੰਨਾ ਤੱਕ ਇਹਦੇ ਕੰਨਾਂ ਤੇ ਆਵਾਜ਼ ਨਾ ਪਵੇ, ਓਨਾ ਤੱਕ ਇਹਨੂੰ ਸੁਣਦਾ ਨਹੀਂ ਹੁੰਦਾ। ਇਹ ਦੂਰੋਂ ਨਹੀਂ ਸੁਣਦੀ, ਇਹ ਨੇੜੋਂ ਸੁਣਿਆ ਜਾਂਦਾ ਇਹਨਾਂ ਦਾ। ਵੀਡੀਓ ਚੰਗੀ ਲੱਗੀ, ਸਿੱਖ ਧਰਮ ਦੇ ਨਾਲ ਤੁਸੀਂ ਜੁੜੇ ਹੋ, ਸਿੱਖ ਕੌਮ ਨੂੰ ਪਿਆਰ ਕਰਦੇ ਹੋ, ਵੀਡੀਓ ਸ਼ੇਅਰ ਕਰ ਦਿਆ ਕਰੋ, ਕਮੈਂਟ ਜ਼ਰੂਰ ਕਰ ਦਿਆ ਕਰੋ। ਕਮੈਂਟ ਮੈਂ ਸਾਰੇ ਭਾਈ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਸਾਰਿਆਂ ਨੂੰ ਕਹਿਣਾਗਾ, ਤੁਸੀਂ ਆਪਣੇ ਸੁਝਾਅ ਜ਼ਰੂਰ ਦਿਓ। ਜਿੱਥੇ ਸਾਡੀ ਬੋਲੀ ਗਲਤ ਆ, ਅਸੀਂ ਗਲਤ ਆ, ਸਾਨੂੰ ਕਹੋ, ਅਸੀਂ ਤੁਹਾਡਾ ਕਹਿਣਾ ਮੰਨਾਂਗੇ, ਪਰ ਲੌਜਿਕ ਤਰੀਕਾ ਹੋਵੇ। ਇਹ ਨਾ ਕਿ ਅਸੀਂ ਵੀ ਵਿਰੋਧ ਨਹੀਂ ਕਰਨੀ ਕਿਸੇ ਬੰਦੇ ਦੀ। ਇੱਕ ਤਾਂ ਇਹ ਹੁੰਦਾਗਾ ਕਿ ਬੰਦਾ ਕੋਈ ਚੱਜ ਦਾ ਕੰਮ, 100 ਚੱਜ ਦਾ ਕੰਮ ਕਰਦੇ, ਜੇ ਉਹ ਤੋਂ ਇੱਕ ਕੰਮ ਵੀ ਮਾੜਾ ਹੋ ਜੇ ਤਾਂ ਅਸੀਂ ਉਹਦੀ ਕੌਮ ਦੀ ਵਿਰੋਧਤਾ ਕਰਨ ਲੱਗ ਜਾਈਏ ਉਹ ਬੰਦੇ ਦੀ। ਤੇ ਤੁਹਾਡਾ ਸਿਰ ਮੱਥੇ ਆ ਮੈਨੂੰ, ਤੁਸੀਂ ਮੈਨੂੰ ਪਿਆਰ ਦਿੰਦੇ ਹੋ, ਸੁਣਦੇ ਹੋ, ਸ਼ੇਅਰ ਕਰਦੇ ਹੋ, ਤੇ ਐਡਾ ਮੈਂ ਤੁਹਾਡਾ ਰਿਣੀ ਆ, ਕਿਉਂਕਿ ਮੈਂ ਹਮੇਸ਼ਾ ਹੀ ਸਿੱਖ ਕੌਮ ਦਾ, ਬਾਕੀ ਸਾਰੇ ਧਰਮਾਂ ਦਾ ਸਤਿਕਾਰ ਆ, ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ।
ਇਹ ਨਹੀਂ ਕਿ ਮੈਂ ਇਕੱਲਾ ਸਿੱਖ ਧਰਮ ਦਾ, ਸਾਰੇ ਧਰਮ ਸਾਡੇ ਲਈ ਬਰਾਬਰ ਨੇ, ਸਾਰੇ ਭਾਈ ਸਾਡੇ ਲਈ ਬਰਾਬਰ ਨੇ। ਕਾਲੀਆਂ ਹੁੰਦੀਆਂ ਨੇ, ਭੇਡਾਂ ਹੈਗੀਆਂ ਨੇ, ਉਹ ਸਿੱਖਾਂ ਵਿੱਚ ਵੀ ਹੈਗੀਆਂ ਨੇ। ਆ ਨਿਹੰਗ ਜਾਂ ਕੁਲਜੀਤ ਸਿੰਘ ਕਿਹੜਾ ਹੈਗਾ ਨਿਹੰਗ ਜਾਂ ਪੂਹਲਾ ਨਿਹੰਗ ਸੀ, KPS Gill ਸੀ, ਹੋਰ ਬੜੇ ਨੇ। ਤੁਹਾਨੂੰ ਕਿਹਦਾ ਕਿਹਦਾ ਨਾਂ ਲਿਖਾਵਾਂ? ਇਸ ਤਰ੍ਹਾਂ ਹੀ ਹਿੰਦੂਆਂ ਵਿੱਚ ਬੈਠੇ ਆ, ਇਸ ਤਰ੍ਹਾਂ ਹੀ ਮੁਸਲਮਾਨਾਂ ਬੈਠੇ ਆ, ਈਸਾਈਆਂ ਵਿੱਚ ਬੈਠੇ ਆ, ਸਾਰੇ ਧਰਮਾਂ ਦੇ ਵਿੱਚ ਕਾਲੀਆਂ ਭੇਡਾਂ ਜ਼ਰੂਰ ਹੁੰਦੀਆਂ। ਇਸ ਤਰ੍ਹਾਂ ਹੀ ਹਰ ਸੁਸਾਇਟੀ ਦੇ ਵਿੱਚ ਆ, ਪੁਲਿਸ ਦੇ ਵਿੱਚ ਬੈਠੀਆਂ ਬਥੇਰੀਆਂ ਕਾਲੀਆਂ ਭੇਡਾਂ, ਬਥੇਰੇ ਜਿਹੜੇ 90-95% ਚੰਗੇ ਬੈਠੇ ਨੇ ਪੁਲਿਸ ਵਾਲੇ। ਕਹਿਣ ਦਾ ਭਾਵ ਕਿ ਹਰੇਕ ਸੁਸਾਇਟੀ ਦੇ ਵਿੱਚ ਪੰਜ ਸੱਤ ਬੰਦੇ ਮਾੜੇ ਹੁੰਦੇ ਹੀ ਹੁੰਦੇ ਨੇ। ਇਸ ਕਰਕੇ ਆਪਣਾ ਟੌਪਿਕ ਹੋਰ ਸੀ, ਚਲੋ ਆਪਾਂ ਇਹ ਗੱਲ ਇੱਧਰ ਲੈ ਚੱਲੀ। ਚਲੋ, ਕਹਿਣ ਦਾ ਭਾਵ ਕਿ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਮੈਨੂੰ ਦਿਓ ਆਗਿਆ, ਤੁਸੀਂ ਵੇਖਦੇ ਰਹੋ PUNJABI VIRSA TV। ਮੈਂ ਹਾਂ ਮੱਖਣ ਸਿੰਘ ਉੱਭਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।